ਕਰੋ ਜੀ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ
ਖਾਲਸਾ। ਹਾਂਜੀ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਇਹ ਦੱਸਿਓ ਜੀ, ਇਹ ਚੋਣ ਕਿਵੇਂ ਹੋਈ ਆ ਜੀ?
ਇਹੀ ਚੋਣ ਸਾਡਾ ਵਾਰਡ ਹੈ ਜਿਹੜਾ, ਦੋਨਾਂ ਨਾਲ ਸਹਿਮਤ ਸੀਗਾ, ਪਰ ਗੱਲ ਐ ਆ ਵੀ ਦੋਨੇ ਹੀ ਘਰ ਦੋਨਾਂ ਪਰਿਵਾਰਾਂ ਨਾਲ ਸਹਿਮਤ ਸੀ, ਮਤਲਬ ਜਿਹੜਾ ਸਾਰਾ ਵਾਰਡ ਸੀ।
ਹਾਂਜੀ, ਹਾਂਜੀ।
ਇਹਦੇ ਵਿੱਚ ਵੀ ਕੋਈ ਟਸਲਬਾਜ਼ੀ ਨਾ ਹੋਵੇ ਜਾਂ ਕੋਈ ਕਿਸੇ ਦਾ ਵਿਰੋਧ ਨਾ ਪਵੇ, ਉਹਦੇ ਲਈ ਦੋਨੇ ਉਮੀਦਵਾਰਾਂ ਨੇ ਸਹਿਮਤੀ ਕਰਕੇ ਆਪਸ ਵਿੱਚ ਵੀ ਇੱਕ ਟਾਸ ਬਣਾਇਆ ਸੀ ਵੀ ਆਪਾਂ ਪਰਚੀ ਪਾ ਲੈਂਦੇ ਆ, ਵੀ ਜਿਹਨੂੰ ਮੰਨ ਲਾ ਮਾਨਤਾ ਮਿਲਦੀ ਹੈ, ਠੀਕ ਹੈ, ਉਹਨੂੰ ਆਪ ਦੀ ਆਪ ਹੀ ਪ੍ਰਮਾਤਮਾ ਵੱਲੋਂ ਉਹਦਾ ਨਾਂ ਆ ਜਾਊਗਾ। ਤੇ ਦੋਨੇ ਉਮੀਦਵਾਰ ਇੱਕ ਦੂਜੇ ਨਾਲ ਸਹਿਮਤ ਸੀਗੇ ਵੀ ਅਸੀਂ ਜਿਹਦਾ ਵੀ ਨਾਮ ਆ ਗਿਆ ਉਹਦੇ ਨਾਲ ਸਾਰਾ ਵਾਰਡ, ਤੇ ਦੋਨੇ ਉਮੀਦਵਾਰ ਇੱਕ ਦੂਜੇ ਨਾਲ ਸਹਿਮਤ ਸੀ ਵੀ ਸਾਨੂੰ ਕੋਈ ਇਤਰਾਜ਼ ਨਹੀਂ।
ਲਾਈਟਰੀ ਵਾਂਗੂ ਪਾ- ਪਰਚੀਆਂ ਪਾ ਲਈਆਂ?
ਹਾਂਜੀ, ਪਰਚੀਆਂ ਪਾਈਆਂ ਜੀ ਤੋਂ।
ਠੀਕ ਹੈ ਜੀ।
ਉਹਦੇ ਵਿੱਚ ਲਖਵਿੰਦਰ ਸਿੰਘ ਦਾ ਨਾਮ ਆ ਗਿਆ ਸੀਗਾ।
ਅੱਛਾ ਜੀ।
ਦੂਜੇ ਨੰਬਰ ਤੇ ਗੁਰਦੀਪ ਸਿੰਘ ਦਾ। ਲਖਵਿੰਦਰ ਸਿੰਘ ਜੇਤੂ ਸੀਗੇ ਤੇ ਗੁਰਦੀਪ ਸਿੰਘ ਵੀ ਇਹ ਗੱਲ ਤੇ ਖੁਸ਼ ਹੈ। ਤੇ ਦੂਜੀ ਗੱਲ ਇਹਨਾਂ ਨਾਲ ਇਹ ਕਰੀ ਸੀ ਵੀ ਜਿਹੜਾ ਵੀ ਬੰਦਾ ਉਮੀਦਵਾਰ ਬਣੂਗਾ, ਦੋਨੇ ਉਮੀਦਵਾਰ ਰਲ ਮਿਲ ਕੇ ਰਹਿਣਗੇ, ਕਦੇ ਕੰਮ ਹੈ ਜਾਂ ਕੋਈ ਵੀ ਵਾਰਡ ਦੇ ਵਿੱਚ ਵੀ ਕੋਈ ਬੈਰ, ਜਿਵੇਂ ਆਪਾਂ ਕਹੇ, ਵਿਰੋਧ ਦੀ ਭਾਵਨਾ ਨਾਲ ਨਹੀਂ ਰਹਿਣਗੇ।
ਹਾਂਜੀ। ਠੀਕ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਸਾਡੇ ਨਾਲ ਹਨ ਜੀ ਗੁਰਦੀਪ ਸਿੰਘ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਖੁਸ਼ ਹਾਂ ਜੀ ਤੁਸੀਂ ਇਸ ਚੋਣ?
ਹਾਂ, ਅਸੀਂ ਪੂਰੇ ਖੁਸ਼ ਹਾਂ ਜੀ ਇਸ ਮੁੱਦੇ।
ਠੀਕ ਆ, ਤੇ ਕੀ ਕਹਿਣਾ ਚਾਹੋਗੇ ਜੀ ਅੱਗੇ ਤੁਸੀਂ ਰਲ ਮਿਲ ਕੇ ਸਾਥ ਦਿਓਗੇ ਜੀ, ਚੱਲੋਗੇ ਜੀ ਇਕੱਠੇ ਮਿਲ ਕੇ ਨਾ ਜੀ?
ਹਾਂ, ਅਸੀਂ ਤਾਂ ਇਹ ਉਮੀਦ ਕਰਦੇ ਹਾਂ ਵੀ ਇਹ ਸਾਡੇ ਨਾਲ ਰਲ ਰਲ ਕੇ ਚੱਲਣ ਤੇ ਅਸੀਂ ਵੀ ਇਹਨਾਂ ਦੇ ਨਾਲ ਰਲ ਕੇ ਚੱਲਾਂਗੇ।
ਹਾਂਜੀ ਹਾਂਜੀ ਸਰਦਾਰ ਲਖਵਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਜੀ ਚੋਣ ਬਾਰੇ?
ਇਹ ਮੇਰਾ ਵੱਡਾ ਭਰਾ ਜੀ।
ਅੱਛਾ ਜੀ।
ਇਹੀ ਜਿੱਤਿਆ, ਮੈਂ ਨਹੀਂ ਜਿੱਤਿਆ। ਠੀਕ ਹੈ ਨਾ ਗੱਲ?
ਠੀਕ ਆ ਜੀ।
ਅਸੀਂ ਦੋਨੇ ਜਿੱਤੇ ਆ, ਰਲ ਕੇ ਇਸ ਵਾਰਡ ਦਾ ਮਤਲਬ ਕੰਮ ਕਰਾਂਗੇ। ਇਹਦੇ ਮੈਂ ਮਗਰ ਆ, ਇਹ ਮੂਹਰੇ ਆ ਮੇਰੇ।
ਠੀਕ ਆ ਜੀ।
ਠੀਕ ਹੈ ਨਾ?
ਹਾਂਜੀ ਹਾਂਜੀ।
ਅਸੀਂ ਪੂਰੀ ਆਪਦੀ ਖੁਸ਼ੀ ਦੇ ਨਾਲ ਦੋਨੇ ਭਰਾ ਬਣੇ ਆ।
ਹਾਂਜੀ, ਮੈਂ ਸਮਝਦਾ ਜੀ ਵੀ ਹੋਰ ਵੀ ਮੈਂਬਰਾਂ ਨੂੰ ਜੀ ਤੁਹਾਡੇ ਤੋਂ ਸਿੱਖਿਆ ਲੈਣੀ ਚਾਹੀਦੀ ਆ। ਨਾਲੇ
ਹਾਂਜੀ, ਇਹ ਸਾਰਿਆਂ ਦੇ ਮਤਲਬ ਆਪਣੇ ਵਾਰਡਾਂ ਦੇ ਵਿੱਚ ਬਣ ਜਾਣ। ਮੈਂ ਤਾਂ ਇਹ ਕਹਿੰਦਾ ਵੀ ਸਰਪੰਚ ਵੀ ਪਰਚੀਆਂ ਪਾ ਕੇ ਇਸ ਤਰ੍ਹਾਂ ਕਰਕੇ ਬਣਾਏ ਜਾਣ ਤਾਂ ਬਹੁਤ ਚੰਗੀ ਗੱਲ ਹੈ।
ਹਾਂਜੀ, ਇਹਦੇ ਜਾਂ ਮੰਨ ਲਓ ਜੀ ਵੋਟਰਾਂ ਦਾ ਵੀ ਭਰੱਪਾ ਰਹਿੰਦਾ ਜੀ ਕਿਸੇ ਦਾ ਮੂੰਹ ਮੱਥਾ।
ਹਾਂਜੀ, ਹਾਂ, ਸਾਰਾ ਵਧੀਆ ਰਹਿੰਦਾ ਹੈ। ਐਵੇਂ ਕੋਈ ਦਾਰੂ ਪਿਉਂਦਾ, ਕੋਈ ਕੁਛ ਕਰਦਾ, ਲੋੜ ਹੀ ਨਹੀਂ ਕਿਸੇ ਦੀ।
ਹਾਂਜੀ ਹਾਂਜੀ, ਨਾਲੇ ਮੈਂ ਅ, ਵੋਟਰਾਂ ਨੂੰ ਵੀ ਜੀ ਦੋਨਾਂ ਨਾਲ ਜਾਣਾ ਪੈਂਦਾ ਜੀ, ਕਈ ਵਾਰ ਇਤਰਾਜ਼ ਹੋ ਜਾਂਦਾ।
ਹਾਂਜੀ, ਹਾਂ, ਉਹੀ ਬੰਦੇ ਹੁੰਦੇ ਆ ਜੀ, ਦੋਨੇ ਪਾਸੇ ਹੁੰਦੇ ਆ, ਉਹ ਵਿਚਾਰੇ ਸੰਨ 'ਚ ਫਸੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ।
ਜੇ ਆਪਾਂ ਰਲ ਮਿਲ ਕੇ ਰਵਾਂਗੇ, ਸਾਰਾ ਕੁਝ ਹੈ।
ਠੀਕ ਹੈ ਜੀ। ਹਾਂਜੀ ਫੌਜੀ ਸਾਹਿਬ ਜੀ, ਦੱਸੋ ਜੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਇਹ ਦੋਨੇ ਬੰਦੇ ਅੰਮ੍ਰਿਤਧਾਰੀ ਹੈ ਜੀ, ਇਹ ਵਧਾਈ ਦੇ ਪਾਤਰ ਹੈ। ਜਿਹਨੇ ਕਿ ਗੁਰੂ ਦੇ ਸਿੱਖ ਆ, ਉਨ- ਉਹਨਾਂ ਨੂੰ ਇਸੇ ਤਰ੍ਹਾਂ ਰਲ ਮਿਲ ਕੇ ਰਹਿਣਾ ਚਾਹੀਦਾ ਹੈ ਤੇ ਕੋਈ ਵੀ ਵਿਰ- ਵਿਰੋ- ਵਿਰੋਧ ਨਹੀਂ ਇੱਕ ਦੂਜੇ ਦਾ ਕਰਨਾ ਚਾਹੀਦਾ। ਅੱਗੇ ਤੋਂ ਵੀ ਇਹਨਾਂ ਨੂੰ ਚਾਹੀਦਾ ਇੱਕ ਦੂਜੇ ਦਾ ਵਿਰੋਧ ਨਾ ਕਰਨ ਤੇ ਕ ਭਰਾਪੇ ਦੇ ਵਿੱਚ ਰਲ ਮਿਲ ਕੇ ਰਹਿਣਾ। ਅੱਗੇ ਤੋਂ ਵੀ ਜੋ ਕੋਈ ਵਾਰਡ ਦੀ ਸਮੱਸਿਆ ਆਉਂਦੀ ਹੈ, ਇਸੇ ਤਰ੍ਹਾਂ ਹੱਲ ਹੋਣੀ ਚਾਹੀਦੀ ਹੈ।
ਹਾਂਜੀ, ਸਰਪੰਚੀ ਦੀ ਵੀ ਕੋਸ਼ਿਸ਼ ਕਰ ਰਹੇ ਆ ਜੀ ਤੁਸੀਂ ਪਿੰਡ 'ਚ?
ਇਸ ਤਰ੍ਹਾਂ ਜੀ ਕੋਈ ਹੱਲ ਹੋ ਜੇ।
ਹਾਂਜੀ, ਸਰਪੰਚੀ ਦੀ ਕਰ ਰਹੇ ਆ, ਪਰ ਸਰਪੰਚੀ ਦੇ ਵਿੱਚ ਬੰਦੇ ਬਹੁਤ ਉੱਠ ਆ। ਜੇ ਮੰਨ ਲਓ ਦੋ ਜਾਂ ਤਿੰਨ ਬੰਦੇ ਹੁੰਦੇ, ਇਹ ਬਹੁਤ ਵਧੀਆ। ਜੇ ਹੋ ਜਾਵੇ ਤੇ ਪਿੰਡ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਮਾਸਟਰ ਜੀ ਆ ਜਾਓ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਦੱਸਿਓ ਜੀ।
ਅੱਜ ਆਕਲੀਆ ਜਲਾਲ ਦੇ ਵਾਰਡ ਨੰਬਰ ਕਿੰਨਾ? ਤਿੰਨ ਚੱਲ ਤਿੰਨ ਦੇ ਵਿੱਚ ਦੋ ਮੈਂਬਰ ਸਾਡੇ ਸੀਗੇ ਤੇ ਦੋਨਾਂ ਮੈਂਬਰਾਂ ਨੇ ਸਰਬਸੰਮਤੀ ਕੀਤੀ।
ਤਿੰਨ ਜੀ।
ਸਾਰੇ ਜਿਹੜੇ ਜਿੰਨੇ ਸਾਡੇ ਵਾਰਡ ਦੇ ਮੈਂਬਰ ਸੀ, ਉਹਨਾਂ ਨੇ ਵੀ ਇਹਨਾਂ ਦੀ ਤਸੱਲੀ ਪਰਖ ਕੀਤੀ ਤਾਂ ਕਿ ਕਿਸੇ ਦਾ ਵੈਰ ਵਿਰੋਧ ਨਾ ਪਵੇ, ਆਪਸੀ ਏਕਤਾ ਬਣੀ ਰਹੇ। ਦੋਨੇ ਸਾਡੇ ਜਿਹੜੇ ਹੈਗੇ ਆ, ਦੋਨੇ ਹੀ ਬਰਾਬਰ ਸਾਡੇ ਵਾਸਤੇ ਬਰਾਬਰ ਸੀਗੇ, ਪਰ ਹੁਣ ਜਦੋਂ ਅਸੀਂ ਪਰਚੀ ਕੱਢੀ ਤਾਂ ਉਸ ਮੁਤਾਬਕ ਜਿਹੜੀ ਪ੍ਰਮਾਤਮਾ ਨੇ ਇਹਨਾਂ ਦਾ ਫੈਸਲਾ ਕੀਤਾ, ਉਹ ਪ੍ਰਮਾਤਮਾ ਦੇ ਵੱਲ ਵੱਲੋਂ ਹੋਇਆ ਤੇ ਅਸੀਂ ਇਹਨਾਂ ਨਾਲ ਸਹਿਮਤ ਹਾਂ ਸਾਰੇ, ਤੇ ਅੱਗੇ ਤੋਂ ਵੀ ਇਹਨਾਂ ਨਾਲ ਇਸੇ ਤਰੀਕੇ ਨਾਲ ਸਾਰੇ ਵਾਰਡ ਦੇ ਲੋਕ ਜਿਹੜੇ ਸਹਿਯੋਗ ਦਿੰਦੇ ਆ। ਧੰਨਵਾਦ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਹੋਰ ਬੋਲਣਾ ਜੀ ਕਿਸੇ ਨੇ? ਲਓ ਜੀ, ਇਹ ਪਿੰਡ ਆਕਲੀਆ ਜਲਾਲ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ ਫੂਲ। ਸੋ ਤਿੰਨ ਨੰਬਰ ਵਾਰਡ 'ਚ ਜੀ ਪਰਚੀਆਂ ਨਾਲ ਦੋ ਮੈਂਬਰ ਖੜੇ ਸੀ, ਸਹਿਮਤੀ ਹੋਈ ਆ ਤੇ ਸਾਰੇ ਜਿਹੜੇ ਵਾਰਡ ਦੇ ਵੋਟਰ ਆ ਉਹ ਵੀ ਬਹੁਤ ਖੁਸ਼ ਆ ਤੇ ਦੋਨੇ ਮੈਂਬਰ ਸਾਹਿਬਾਨ ਵੀ ਖੁਸ਼ ਆ ਇਸ ਚੋਣ ਤੋਂ। ਸੋ ਜਿੰਨੇ ਵੀ ਭਰਾ ਜੁੜੇ, ਬਹੁਤ ਬਹੁਤ ਧੰਨਵਾਦ। ਆਹ ਛੋਟੀ ਬੱਚੀ ਨੇ ਪਰਚੀਆਂ ਚੱਕੀਆਂ ਸੀ ਤੇ ਇਹਦਾ ਵੀ ਬਹੁਤ ਬਹੁਤ ਧੰਨਵਾਦ। ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।